ਮੈਂਬਰ SGPC Raghbir Singh ਸਹਾਰਨ ਮਾਜਰਾ ਮੌਜੂਦ ਨੇ ਤੇ ਸਮੁੱਚੀ ਲੀਡਰਸ਼ਿਪ ਦੀ ਜੇਕਰ ਗੱਲ ਕਰੀਏ ਤਾਂ ਉਹ ਇੱਥੇ ਮੌਜੂਦ ਆ। ਆਪਾਂ ਕੋਸ਼ਿਸ਼ ਕਰਦੇ ਹਾਂ, ਗੱਲਬਾਤ ਕਰ ਲੈਂਦੇ ਹਾਂ ਕਿ ਕਿੱਦਾਂ ਦਾ ਮੁਕਾਬਲਾ ਰਿਹਾ ਇਹਨਾਂ ਦਾ। ਪਹਿਲਾਂ ਤਾਂ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ। ਹੋ ਗਿਆ ਤੁਹਾਡਾ? ਹਾਂਜੀ, ਸਨਵਾਰ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜੀ ਇਹ ਅਕਾਲੀ ਦਲ ਨੂੰ ਜਿੱਤ ਮਿਲੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਬਲਾਕ ਮਲੌਦ ਤੋਂ ਚਾਰ ਕੈਂਡੀਡੇਟ ਸਾਡੇ ਡਿਕਲੇਅਰ ਹੋ ਗਏ ਨੇ, ਸੱਤਾਂ ਚੋਂ ਚਾਰ ਜਿੱਤ ਗਏ ਨੇ ਤੇ ਸਾਡੇ ਬਹੁਤ ਸਤਿਕਾਰਯੋਗ ਸਹਾਰਨ ਮਾਜਰੇ ਤੋਂ ਰਾਣੀ ਕੌਰ, ਤੁਹਾਡੇ ਬੀਬੀ ਦਾ ਨਾਂ? ਕੁਲਵੰਤ ਕੌਰ। ਹੈਂ? ਕੁਲਵੰਤ ਕੌਰ ਲਹਿਲ ਜ਼ੋਨ ਤੋਂ, ਜਸਵੀਰ ਸਿੰਘ ਸਾਡਾ ਸੀਹਾਂ ਦਾ ਜ਼ੋਨ ਤੋਂ, ਸ਼ਮਿੰਦਰ ਸਿੰਘ ਸਿਉੜਾ। ਚਾਰ ਸਾਡੇ ਕੈਂਡੀਡੇਟ ਸੱਤਾਂ ਚੋਂ ਜਿੱਤ ਗਏ ਨੇ ਤੇ ਸਾਰਿਆਂ ਨੂੰ ਵਧਾਈ ਆ। ਅਸੀਂ ਜਿੱਥੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਧੰਨਵਾਦ ਕਰਦੇ ਹਾਂ, ਉੱਥੇ ਸਾਡੇ ਹਲਕੇ ਦੇ ਇੰਚਾਰਜ ਮਨਜੀਤ ਸਿੰਘ ਮਦਨੀਪੁਰ, ਜਗਦੇਵ ਸਿੰਘ ਜੀ ਬੋਪਾ ਰਾਏ, ਜਿਨ੍ਹਾਂ ਦਾ ਬਹੁਤ ਵੱਡਾ ਵਿਸ਼ੇਸ਼ ਯੋਗਦਾਨ ਸੀ, ਸਾਰੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੀ ਪੈਲ ਦੀ, ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਆ। ਅਰਦਾਸ ਕਰਦੇ ਆ ਵੀ ਅਸੀਂ ਜਿਹੜਾ ਬਲਾਕ ਸੰਮਤੀ ਦੇ ਚੇਅਰਮੈਨ ਵੀ ਆਪਦਾ ਬਣਾਵਾਂਗੇ, ਲਾਜ਼ਮੀ ਜਿੱਤਾਂਗੇ। ਅਸੀਂ ਅੱਠ ਜ਼ੋਨ ਰਹਿੰਦੇ ਨੇ, ਅੱਠਾਂ ਚੋਂ ਸੱਤਾਂ ਚੋਂ ਅਸੀਂ ਚਾਰ ਜਿੱਤ ਗਏ ਆ ਤੇ ਇਸ ਕਰਕੇ ਹੋਰ ਵੀ ਅਸੀਂ ਜ਼ੋਨ ਅੱਠ ਤੱਕ ਪਹੁੰਚਾਂਗੇ। ਸਾਰਿਆਂ ਦਾ ਧੰਨਵਾਦ, ਵੋਟਰਾਂ ਦਾ ਖਾਸ ਤੌਰ ਤੇ ਮੈਂ ਧੰਨਵਾਦ ਕਰਦਾ ਸਾਰੇ ਪੈਲ ਹਲਕੇ ਦੇ ਵੀਰਾਂ ਦਾ, ਜਿਨ੍ਹਾਂ ਨੇ ਸਾਨੂੰ ਮਾਣ ਦਿੱਤਾ ਤੇ ਸ਼੍ਰੋਮਣੀ ਅਕਾਲੀ ਦਲ ਦੀ ਸ਼ਾਨ ਵਧਾਈ ਆ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ!
ਤੇ ਇਸੇ ਦੀਆਂ ਤਸਵੀਰਾਂ ਇਸ ਵੇਲੇ ਤੁਸੀਂ ਦੇਖ ਪਾ ਰਹੇ ਹੋ ਕਿ ਸ਼੍ਰੋਮਣੀ ਅਕਾਲੀ ਦੇ ਉਮੀਦਵਾਰਾਂ ਦੀ ਜੇਕਰ ਗੱਲ ਕਰੀਏ, ਸੱਤ ਦੇ ਵਿੱਚੋਂ ਪਹਿਲੇ ਗੇੜ ਦੇ ਵਿੱਚ ਸੱਤ ਉਮੀਦਵਾਰਾਂ ਦੀ ਗਿਣਤੀ ਹੋਈ ਸੀਗੀ ਸ਼ੁਰੂ, ਤੇ ਉਹਦੇ ਵਿੱਚੋਂ ਚਾਰ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ ਜਿਹੜੀ ਪੰਜਾਬ ਦੀ ਖੇਤਰੀ ਪਾਰਟੀ, ਉਹਦੇ ਵੱਲੋਂ ਹਾਸਲ ਕਰ ਲਏ ਗਏ ਨੇ। ਤੇ ਸਿੱਧੀਆਂ ਤਸਵੀਰਾਂ ਇਸ ਵੇਲੇ ਤੁਸੀਂ ਦੇਖ ਪਾ ਰਹੇ ਹੋ Maloud Live ਚੈਨਲ ਦੇ ਉੱਪਰ। ਤੇ ਬਾਕੀ ਹੋਰ ਜਿਹੜੇ ਉਮੀਦਵਾਰਾਂ ਦੇ ਜ਼ੋਨ ਨੇ ਜਿਹੜੇ, ਉਹ ਰਹਿੰਦੇ ਬਾਕੀ ਨੇ। ਤੇ ਤੁਸੀਂ ਸਿੱਧੀਆਂ ਤਸਵੀਰਾਂ ਇਸ ਵੇਲੇ Maloud Live ਤੋਂ ਦੇਖ ਪਾ ਰਹੇ ਹੋ। ਤੇ ਬਾਕੀ ਜਿਹੜਾ ਵੋਟਾਂ ਦਾ ਲੇਖਾ ਜੋਖਾ ਸੀ, ਉਹ ਪਹਿਲਾਂ ਵੀ ਤੁਹਾਡੇ ਨਾਲ ਸਾਂਝਾ ਕਰ ਦਿੱਤਾ ਗਿਆ ਸੀ। ਪਹਿਲਾਂ ਵੀ ਵੀਡੀਓ ਜਿਹੜੀ ਲਾਈਵ ਕੀਤੀ ਗਈ ਹੈ ਹੁਣ ਤੋਂ 15 ਕੁ ਮਿੰਟ ਪਹਿਲਾਂ, ਉਹਦੇ ਵਿੱਚ ਦਿਲਬਾਗ ਸਿੰਘ ਚਾਪੜਾ ਜਿਹੜੇ ਸੀਨੀਅਰ ਪੱਤਰਕਾਰ ਨੇ, ਉਹਨਾਂ ਦੇ ਨਾਲ ਪੂਰੀ ਜਾਣਕਾਰੀ ਉਹਨਾਂ ਨੂੰ ਨਾਲ ਲੈ ਕੇ ਸਾਂਝੀ ਕੀਤੀ ਗਈ ਸੀ, ਕਿਉਂਕਿ ਪੂਰੀ ਟੀਮ ਹੈ ਜਿਹੜਾ ਪ੍ਰੈਸ ਦਾ ਪੈਨਲ ਹੈ ਪੂਰਾ। ਜੇਕਰ ਮੈਂ ਗੱਲ ਕਰਾਂ ਸਾਡੇ ਮਲੌਦ ਜ਼ੋਨ ਦੇ ਜਿੰਨੇ ਵੀ ਪੱਤਰਕਾਰ ਨੇ ਸਤਿਕਾਰਯੋਗ, ਉਹ ਸਾਰਿਆਂ ਦਾ ਪੈਨਲ ਜ਼ੋਨ ਹੈ ਜਿਹੜਾ ਉਹ ਅੰਦਰ ਬੈਠਾ ਇਸ ਟਾਈਮ, ਤੇ ਪੂਰੀ ਸਮੀਖਿਆ ਕੀਤੀ ਜਾ ਰਹੀ ਹੈ ਉਹਨਾਂ ਦੇ ਉੱਪਰ ਕਿ ਕਿਹੜੇ-ਕਿਹੜੇ ਉਮੀਦਵਾਰ ਕਿੰਨੀਆਂ ਕਿੰਨੀਆਂ ਵੋਟਾਂ ਦੇ ਨਾਲ ਜਿੱਤੇ ਨੇ। ਹੁਣ ਤੱਕ ਦੀ ਜੇਕਰ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਾਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਚਾਰ ਉਮੀਦਵਾਰ ਜੇਤੂ ਰਹੇ ਨੇ। ਸੱਤ ਜ਼ੋਨਾਂ ਦੀ ਜਿਹੜੀ ਹੈਗੀ ਹੈ ਗਿਣਤੀ ਸ਼ੁਰੂ ਹੋਈ ਸੀ ਗੇੜ ਦੀ, ਤੇ ਸੱਤ ਦੇ ਵਿੱਚੋਂ ਚਾਰ ਜ਼ੋਨ ਹੁਣ ਤੱਕ ਸ਼੍ਰੋਮਣੀ ਅਕਾਲੀ ਦਲ ਜਿੱਤ ਚੁੱਕਿਆ। ਤੇ ਬਹੁਤ ਇੱਕ ਗੱਲ ਕਹੀਏ ਤਾਂ ਬ੍ਰੇਕਿੰਗ ਵੱਡੀ ਖਬਰ ਹੈ, ਕਿਉਂਕਿ ਹੁਣ ਤੱਕ ਅਕਾਲੀ ਦਲ ਦਾ ਨਾਮ ਸੁਣਨਾ ਕੋਈ ਪਸੰਦ ਨਹੀਂ ਕਰਦਾ ਸੀਗਾ। ਅਕਾਲੀ ਦਲ ਨੂੰ ਇਹ ਕਿਹਾ ਜਾਂਦਾ ਸੀ ਕਿ ਕਿਤੇ ਨਾ ਕਿਤੇ ਬੇਅਦਬੀ ਦੇ ਮੁੱਦਿਆਂ ਤੇ ਲੈ ਕੇ ਜਾਂ ਵੱਖ-ਵੱਖ ਮੁੱਦਿਆਂ ਦੇ ਉੱਪਰ ਭਗਵੰਤ ਸਿੰਘ ਮਾਨ ਘੇਰਦੇ ਰਹੇ ਨੇ ਪਾਰਟੀ ਨੂੰ, ਪਾਰਟੀ ਦੇ ਆਗੂਆਂ ਨੂੰ। ਪਰ ਅਕਾਲੀ ਦਲ ਦਾ ਇਸ ਤਰ੍ਹਾਂ ਅੱਗੇ ਆਉਣਾ ਤਾਂ ਬਹੁਤ ਵੱਡੀ ਗੱਲ ਹੈ ਇੱਕ। ਤੇ ਹੁਣ ਦੇਖਣਾ ਇਹ ਹੋਵੇਗਾ ਕਿ ਲਗਭਗ 2027 ਦੇ ਨਤੀਜੇ ਵੀ ਇਹ ਕਲੀਅਰ ਹੁੰਦੇ ਨਜ਼ਰ ਆ ਰਹੇ ਨੇ। 2027 ਦੇ ਨਤੀਜੇ ਨੇ ਜਿਹੜੇ ਉਹ ਹੁਣ ਕਲੀਅਰ ਹੁੰਦੇ ਨਜ਼ਰ ਆ ਰਹੇ ਨੇ। ਬਾਕੀ ਦੀ ਜਿਹੜੀ ਅਪਡੇਟ ਹੋਊਗੀ ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਜਾਊਗੀ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਹੋਰ ਸੱਜਣਾ ਮਿੱਤਰਾਂ ਤੱਕ, ਤਾਂ ਜੋ ਸਾਰਿਆਂ ਨੂੰ ਇਹ ਨਤੀਜਿਆਂ ਦਾ ਪਤਾ ਲੱਗ ਸਕੇ। ਪਰ ਹੁਣ ਦੁਬਾਰਾ ਜੇਕਰ ਮੈਂ ਗੱਲ ਕਰਾਂ, ਅਕਾਲੀ ਦਲ ਮੁੜ ਸੁਰਜੀਤ ਹੁੰਦਾ ਨਜ਼ਰ ਆ ਰਿਹਾ। ਅਕਾਲੀ ਦਲ ਜਿਸ ਨੂੰ ਇੱਕ ਨਕਾਰਿਆ ਗਿਆ ਸੀ ਪੰਜਾਬ ਦੇ ਲੋਕਾਂ ਵੱਲੋਂ, ਬੀਤੇ 10 ਸਾਲਾਂ ਦੇ ਵਿੱਚੋਂ ਪੰਜਾਬ ਦੇ ਵਿੱਚ ਇਹਨਾਂ ਦੀ ਕੋਈ ਸਰਕਾਰ ਨਾ ਬਣਨਾ ਇੱਕ ਨਕਾਰ ਦੀ ਨਿਸ਼ਾਨੀ ਸੀ, ਪਰ ਹੁਣ ਕਿਤੇ ਨਾ ਕਿਤੇ ਲੋਕਾਂ ਵੱਲੋਂ ਅਕਾਲੀ ਦਲ ਨੂੰ ਅਪਣਾ ਲਿਆ ਗਿਆ ਹੈ। ਤੇ ਜਸਵੀਰ ਸਿੰਘ ਸਾਡੇ ਨਾਲ ਮੌਜੂਦ ਨੇ, ਜੋ ਕਿ ਸੀਹਾਂ ਦੌਦ ਜ਼ੋਨ ਤੋਂ ਅਕਾਲੀ ਦਲ ਦੇ ਉਮੀਦਵਾਰ ਜੇਤੂ ਰਹੇ ਨੇ। ਜਸਵੀਰ ਜੀ, ਕੀ ਕਹਿਣਾ ਚਾਹੋਗੇ ਜਿਹੜੇ ਜਿੱਤ ਪ੍ਰਾਪਤ ਹੋਈ ਹੈ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਸ਼੍ਰੋਮਣੀ ਅਕਾਲੀ ਦਲ ਆਪਣੀ ਪਹਿਲਾਂ ਬੇਅਦਬੀ ਵਗੈਰਾ ਕਹਿੰਦੇ ਸੀਗੇ ਨਾ ਵੀ ਇਹਨਾਂ ਨੇ ਐਂ ਕਰਿਆ, ਐਂ ਕਰਿਆ, ਇਹ ਸਾਰਾ ਚਲੋ ਜੋ ਕੁਛ ਹੋਇਆ ਠੀਕ ਆ, ਬਸ ਇੰਨਾ ਕਹਿੰਦਾ ਹੋਇਆ।
ਜੀ, ਠੀਕ ਹੈ। ਚਲੋ, ਇਹ ਭਾਵੁਕ ਹੋਣ ਦੀ ਨਿਸ਼ਾਨੀ ਹੈ ਇੱਕ, ਮਨ ਦੇ ਵਿੱਚ ਇੱਕ ਇਹ ਹੋ ਗਿਆ ਕਿ ਬਈ ਜਦੋਂ ਕਿਸੇ ਉਮੀਦਵਾਰ ਨੂੰ ਜਿੱਤ ਹੁੰਦੀ ਹੈ ਤਾਂ ਉਹਨੂੰ ਸੁੱਝਦਾ ਨਹੀਂ ਸ਼ਬਦ ਕੀ ਕਹਿਣੇ ਨੇ। ਤੇ ਪਰ ਇੱਕ ਮਿੱਤਰ ਪਿਆਰਾ ਪੁੱਛ ਰਿਹਾ ਸੀ ਕਿ ਬਾਬਰਪੁਰ ਜ਼ੋਨ ਤੋਂ ਗਿਣਤੀ ਸ਼ੁਰੂ ਹੋ ਰਹੀ ਹੈ ਜੀ, ਉਹਨਾਂ ਦੀ ਗਿਣਤੀ ਸ਼ੁਰੂ ਹੋ ਰਹੀ ਹੈ ਰੱਬੋਂ ਜ਼ੋਨ ਦੀ, ਉਹ ਗਿਣਤੀ ਸ਼ੁਰੂ ਹੋ ਰਹੀ ਹੈ। ਜਿੱਦਾਂ ਹੀ ਉਹ ਅਪਡੇਟ ਆਉਂਦੀ ਹੈ ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ। ਬਾਬਰਪੁਰ ਦੀ ਗਿਣਤੀ ਸ਼ੁਰੂ ਹੋ ਰਹੀ ਹੈ ਜ਼ੋਨ ਦੀ, ਉਹ ਜਿਵੇਂ ਹੀ ਗਿਣਤੀ ਹੁੰਦੀ ਹੈ ਕਲੀਅਰ ਤਾਂ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਦਾਂਗੇ। ਤੇ ਜੁੜੇ ਰਹੋ ਸਾਡੇ ਨਾਲ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਸਤਿਕਾਰ। ਹਾਂਜੀ, ਮਦਨੀਪੁਰ ਦੀ ਵੀ ਗਿਣਤੀ ਹੈ ਜਿਹੜੀ ਉਹ ਸ਼ੁਰੂ ਹੋਣ ਲੱਗੀ ਆ ਹੁਣ। ਮਦਨੀਪੁਰ ਜ਼ੋਨ ਦੀ ਸ਼ੁਰੂ ਹੋਣ ਲੱਗੀ ਹੈ ਗਿਣਤੀ। ਪਹਿਲੇ ਸੱਤ ਜ਼ੋਨਾਂ ਦੀ ਗਿਣਤੀ ਹੋਈ ਸੀ ਤੇ ਉਹ ਪਹਿਲੇ ਲਾਈਵ ਦੇ ਵਿੱਚ ਅਸੀਂ ਪੂਰੀ ਡਿਟੇਲ ਦੇ ਚੁੱਕੇ ਹਾਂ ਵੀ ਕਿੰਨਾ ਕਿੰਨਾ ਦੀ ਗਿਣਤੀ ਹੋਈ ਹੈ। ਤੇ ਹੁਣ ਇਹ ਮਦਨੀਪੁਰ ਜ਼ੋਨ ਦੀ ਸ਼ੁਰੂ ਹੋ ਗਈ ਗਿਣਤੀ। ਮਦਨੀਪੁਰ ਤੇ ਰੱਬੋਂ ਜ਼ੋਨ ਦੀ, ਮਤਲਬ ਜੰਡਾਲੀ ਜ਼ੋਨ ਪੈਂਦਾ ਨਾ ਮਦਨੀਪੁਰ ਨੂੰ, ਉਹਨਾਂ ਦੀ ਗਿਣਤੀ ਹੁਣ ਸ਼ੁਰੂ ਹੋਣ ਲੱਗੀ ਹੈ। ਉਹ ਜਿਸ ਤਰ੍ਹਾਂ ਹੀ ਅਪਡੇਟ ਅਗਲੀ ਆਊਗੀ, ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਫਿਲਹਾਲ ਸ਼੍ਰੋਮਣੀ ਅਕਾਲੀ ਦਲ ਸੱਤ ਦੇ ਵਿੱਚੋਂ ਚਾਰ ਸੀਟਾਂ ਲੈ ਕੇ ਜਿੱਤ ਵੱਲ ਵਧਦਾ ਨਜ਼ਰ ਆ ਰਿਹਾ ਹੈ।